ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ, ਦਾਸ ਹਰਦੀਪ ਸਿੰਘ ਦਿਗਪਾਲ ਲੁਧਿਆਣਾ। ਔਰ ਕਾਫੀ ਜਦੋਜਹਿਦ ਤੋਂ ਬਾਅਦ ਜੋ ਇਹ ਲਾਈਵ ਹੋਇਆ ਮੈਂ, ਕਿਉਂਕਿ ਏਅਰਟੈਲ ਦੇ ਨਾਂ 'ਤੇ ਧੋਖਾ ਹੀ ਸਮਝ ਸਕਦਾ ਕਿ ਫੋਰ ਜੀ ਚੱਲ ਰਿਹਾ ਪਰ ਵਰਕਿੰਗ ਕਿਸੇ ਕੰਮ ਦੀ ਨਹੀਂ ਹੈਗੀ। ਔਰ ਕਿਸਾਨੀ ਹੱਕਾਂ ਦੀ ਗੱਲ ਕਰਦੇ ਹੋਏ ਇੱਕ ਕਵਿਤਾ ਤੁਹਾਡੇ ਮੈਂ ਰੂਬਰੂ ਕਰਾਂਗਾ। ਅੱਛੀ ਲੱਗੀ ਜ਼ਰੂਰ ਸ਼ੇਅਰ ਕਰਨੀ, ਕੋਸ਼ਿਸ਼ ਕਰੋ ਕਿ ਅੱਗੇ ਸ਼ੇਅਰ ਕਰੋ ਤਾਂ ਕਿ ਚਲਦੀ ਚਲਦੀ ਵੀਡੀਓ ਸੁਣਨੇ ਵਾਲੇ ਸਰੋਤਿਆਂ ਤੱਕ ਪਹੁੰਚ ਸਕੇ। ਔਰ ਇੱਕ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਨ ਵਾਸਤੇ ਜ਼ਰੂਰ ਜਿੱਥੇ ਜਿੱਥੇ ਵੀ ਮੋਰਚੇ ਲੱਗੇ ਨੇ ਉੱਥੇ ਜ਼ਰੂਰ ਜਾਓ, ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੋ, ਕਿਉਂਕਿ ਉਹਨਾਂ ਨੂੰ ਇੱਕ ਇੰਨਾ ਹੀ ਅਹਿਸਾਸ ਫੀਲ ਹੁੰਦਾ ਵਧੀਆ ਕਿ ਹਾਂ, ਸਾਡੇ ਨਾਲ ਪੰਜਾਬ ਦੀ ਨੌਜਵਾਨ ਅਤੇ ਕਮਿਊਨਿਟੀ ਪੂਰੀ ਖੜ੍ਹੀ ਹੈ ਸਾਥ, ਕਿਉਂਕਿ ਕਿਸੇ ਇੱਕ ਵਰਗ ਦਾ ਨਹੀਂ ਹੈਗਾ, ਇਹ ਸਾਰੇ ਵਰਗਾਂ ਦਾ ਇਸ ਦੇ ਉੱਪਰ ਪ੍ਰਭਾਵ ਪੈਣਾ ਆ। ਅਤੇ ਇਸ ਕਰਕੇ ਜ਼ਰੂਰ ਉਹਨਾਂ ਦਾ ਸਹਿਯੋਗ ਕਰਨਾ ਸਾਡਾ ਸਾਰਿਆਂ ਦਾ ਹੀ ਇੱਕ ਮੁੱਢਲਾ ਫਰਜ਼ ਬਣਦਾ ਆ। ਅਤੇ ਸਾਨੂੰ ਵੀ ਕੱਲ੍ਹ ਜਾਣ ਦਾ ਮੌਕਾ ਮਿਲਿਆ, ਇੱਕ ਬੜਾ ਵੱਖਰਾ ਆਨੰਦ ਅਤੇ ਵੱਖਰਾ ਹੀ ਸਕੂਨ ਪ੍ਰਾਪਤ ਹੋਇਆ ਅਤੇ ਜਿਹਨੂੰ ਅਸੀਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਅਤੇ ਇੱਕ ਕਵਿਤਾ ਮੈਂ ਤੁਹਾਡੇ ਫਿਰ ਅੱਜ ਰੂਬਰੂ ਕਰਨ ਦੀ ਕੋਸ਼ਿਸ਼ ਕਰਾਂਗਾ, ਚੰਗੀ ਲੱਗੇ ਜ਼ਰੂਰ ਸ਼ੇਅਰ ਕਰਨਾ, ਕਿਉਂਕਿ ਅਗਰ ਲਿੰਕ ਟੁੱਟ ਗਿਆ ਤਾਂ ਉਹਦੇ ਵਾਸਤੇ ਮੈਂ ਖਿਮਾ ਦਾ ਜਾਚਕ ਹੋਵਾਂਗਾ, ਕਿਉਂਕਿ ਇੰਟਰਨੈਟ ਦਾ ਜ਼ਮਾਨਾ ਜ਼ਰੂਰ ਆ ਪਰ ਪਤਾ ਨਹੀਂ ਕਿੰਨਾ ਚਿਰ ਇਹਦੇ ਨਾਲ ਲਿੰਕ ਅੱਗੇ ਚੱਲੇਗਾ। ਲਾਈਨਾਂ ਇਸ ਤਰ੍ਹਾਂ ਨੇ। ਪੁੱਤਾਂ ਵਾਂਗੂ ਜਿਨਸ ਨੂੰ ਜੋ ਪਾਲਦੇ ਨੇ, ਤਲੀਆਂ 'ਤੇ ਰੱਖ ਕੇ ਪੁੱਤਾਂ ਵਾਂਗ ਜਿਨਸ ਨੂੰ ਜੋ ਪਾਲਦੇ ਨੇ, ਤਲੀਆਂ 'ਤੇ ਰੱਖ ਕੇ ਜਾਨਾਂ ਨੂੰ। ਸੁਣ ਬੇਦਰਦੀ ਸਰਕਾਰ ਨੀ, ਨਾ ਰੋਲ ਮੇਰੇ ਕਿਰਸਾਨਾਂ ਨੂੰ, ਨਾ ਰੋਲ ਮੇਰੇ ਕਿਰਸਾਨਾਂ ਨੂੰ, ਨਾ ਰੋਲ ਮੇਰੇ ਕਿਰਸਾਨਾਂ ਨੂੰ। ਕਈ ਵਾਰੀ ਉੱਠ ਕੇ ਰਾਤਾਂ ਨੂੰ ਖੇਤਾਂ ਨੂੰ ਪਾਣੀ ਲਾਉਂਦੇ ਨੇ, ਤੂੰ ਹਾਲ ਤਾਂ ਪੁੱਛ ਕੇ ਵੇਖ ਕਦੇ ਉਹ ਸੁੱਖ ਦੀ ਨੀਂਦ ਕੀ ਸੌਂਦੇ ਨੇ। ਉਹਦੇ ਜ਼ਖਮਾਂ 'ਤੇ ਲੂਣ ਪਾਉਣ ਲਈ ਨਿੱਤ ਲੱਭਦੀ ਨਵਾਂ ਬਹਾਨਾ ਤੂੰ, ਸੁਣ ਬੇਦਰਦੀ ਸਰਕਾਰੇ ਨੀ, ਨਾ ਰੋਲ ਮੇਰੇ ਕਿਸਾਨਾਂ ਨੂੰ, ਨਾ ਰੋਲ ਮੇਰੇ ਕਿਸਾਨਾਂ ਨੂੰ। ਉਹ ਠਰਦੇ ਠੰਡੀਆਂ ਰਾਤਾਂ ਵਿੱਚ, ਪਿੰਡੇ ਤੇ ਹੰਢਾਉਂਦੇ ਧੁੱਪਾਂ ਨੂੰ, ਬੇਮੌਸਮੀ ਬਾਰਿਸ਼ ਆ ਜਾਵੇ, ਪਾ ਜਾਂਦੀ ਪੱਲੇ ਦੁੱਖਾਂ ਨੂੰ। ਲੱਕ ਕਿੰਨੀ ਵਾਰੀ ਤੋੜ ਗਏ, ਪੁੱਛ ਲੈ ਬੇਦਰਦ ਤੂਫਾਨਾਂ ਨੂੰ। ਸੁਣ ਬੇਦਰਦੀ ਸਰਕਾਰੇ ਨੀ, ਨਾ ਰੋਲ ਮੇਰੇ ਕਿਸਾਨਾਂ ਨੂੰ, ਨਾ ਰੋਲ ਮੇਰੇ ਕਿਸਾਨਾਂ ਨੂੰ। ਬਹੁਤ ਹੀ ਵਧੀਆ ਜੋ ਅੰਦਾਜ਼ੇ ਬਿਆਨ ਕਲਮ ਦੇ ਨਾਲ ਲਿਖਿਆ ਪ੍ਰਗਟ ਸਿੰਘ ਜੀ ਉਹਨਾਂ ਨੇ, ਉਹ ਲਾਈਨਾਂ ਮੈਂ ਤੁਹਾਡੇ ਰੂਬਰੂ ਕਰ ਰਿਹਾ, ਕਿਉਂਕਿ ਅਸਲੀ ਹਕੀਕਤ ਕਿਸਾਨ ਦੀ ਇਹੀ ਹੈ ਕਿ ਜੋ ਗਾਣਿਆਂ ਦੁਆਰਾ, ਸਿੰਗਰਾਂ ਦੇ ਦੁਆਰਾ ਪੇਸ਼ ਕੀਤੀ ਜਾਂਦੀ, ਉਹ ਇੱਕ ਮਨ ਘੜਤ ਹਕੀਕਤ ਬਿਆਨ ਕੀਤੀ ਜਾਂਦੀ ਹੈ। ਐਕਚੁਅਲੀ ਜਿਹੜੀ ਕਿਸਾਨ ਦੀ ਇੱਕ ਅਸਲੀਅਤ ਆ, ਉਹ ਕਵਿਤਾ ਦੇ ਰੂਪ ਦੇ ਵਿੱਚ ਤੁਹਾਡੇ ਰੂਬਰੂ ਕਰ ਰਿਹਾ ਮੈਂ। ਅਗਲਾ ਬੰਦ ਹੈ, ਤੂੰ ਫਸਲਾਂ ਦਾ ਮੁੱਲ ਪਾਉਣਾ ਕੀ, ਤੂੰ ਫਸਲਾਂ ਦਾ ਮੁੱਲ ਪਾਉਣਾ ਕੀ, ਤੂੰ ਤਾਂ ਮੂੰਹ ਚੋਂ ਰੋਟੀ ਖੋਹਣ ਲੱਗੀ। ਅੱਜ ਖੋਹ ਕੇ ਹੱਕ ਕਿਸਾਨਾਂ ਦੇ, ਅਮੀਰਾਂ ਦੀ ਝੋਲੀ ਪਾਉਣ ਲੱਗੀ। ਤੂੰ ਫਸਲਾਂ ਦਾ ਮੁੱਲ ਪਾਉਣਾ ਕੀ, ਤੂੰ ਫਸਲਾਂ ਦਾ ਮੁੱਲ ਪਾਉਣਾ ਕੀ, ਤੂੰ ਤਾਂ ਮੂੰਹ ਚੋਂ ਰੋਟੀ ਖੋਹਣ ਲੱਗੀ। ਅੱਜ ਖੋਹ ਕੇ ਹੱਕ ਕਿਸਾਨਾਂ ਦੇ, ਅਮੀਰਾਂ ਦੀ ਝੋਲੀ ਪਾਉਣ ਲੱਗੀ। ਲੱਗੀ ਜਿਉਂਦੇ ਜਾਗਦੇ ਲੋਕਾਂ ਨੂੰ, ਸਿਵਿਆਂ ਨੂੰ ਕਰਨ ਰਵਾਨਾ ਤੂੰ। ਸੁਣ ਬੇਦਰਦੀ ਸਰਕਾਰੇ ਨੀ, ਨਾ ਰੋਲ ਮੇਰੇ ਕਿਸਾਨਾਂ ਨੂੰ, ਨਾ ਰੋਲ ਮੇਰੇ ਕਿਸਾਨਾਂ ਨੂੰ। ਲਾਸਟ ਬੰਦ ਤੁਹਾਡੇ ਰੂਬਰੂ ਕਰ ਰਿਹਾ ਜੀ ਮੈਂ। ਚੁੱਲ੍ਹੇ ਵਿੱਚ ਡਾਹ ਤੇ ਬਿੱਲਾਂ ਨੂੰ, ਚੁੱਲ੍ਹੇ ਵਿੱਚ ਡਾਹ ਦੇ ਬਿੱਲਾਂ ਨੂੰ, ਨਾ ਗੱਡ ਛਾਤੀ ਵਿੱਚ ਕਿੱਲਾਂ ਨੂੰ। ਜੇ ਵਿਗੜ ਗਿਆ ਕਿਸਾਨ ਕਿਤੇ, ਤੇਰਾ ਮਾਸ ਖਵਾ ਦਊ ਇੱਲਾਂ ਨੂੰ, ਤੇਰਾ ਮਾਸ ਖਵਾ ਦਊ ਇੱਲਾਂ ਨੂੰ। ਹੱਕ ਲੈਣ ਤੇ ਪ੍ਰਗਟ ਜੇ ਆ ਗਏ, ਹੱਕ ਲੈਣ ਤੇ ਪ੍ਰਗਟ ਜੇ ਆ ਗਏ, ਕਰ ਦਿਆਂਗੇ ਚੂਰ ਚਟਾਨਾਂ ਨੂੰ। ਸੁਣ ਬੇਦਰਦੀ ਸਰਕਾਰੇ ਨੀ, ਨਾ ਰੋਲ ਮੇਰੇ ਕਿਸਾਨਾਂ ਨੂੰ, ਨਾ ਰੋਲ ਮੇਰੇ ਕਿਸਾਨਾਂ ਨੂੰ, ਨਾ ਰੋਲ ਮੇਰੇ ਕਿਸਾਨਾਂ ਨੂੰ। ਬਹੁਤ ਬਹੁਤ ਧੰਨਵਾਦ ਜੀ ਹਨੀ ਸਿੰਘ, ਜਿਹੜੇ ਇਸ ਕਵਿਤਾ ਨੂੰ ਜਿਹੜਾ ਇਹਨਾਂ ਨੇ ਸੁਣਿਆ, ਆਵਾਜ਼ ਕੀਤਾ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਕਿਉਂਕਿ ਜਦੋਂ ਅਸੀਂ ਉੱਥੇ ਜਾਂਦੇ ਹਾਂ ਨਾ ਕਿਸਾਨਾਂ ਦੇ ਹੱਕ ਦੇ ਵਿੱਚ, ਜਿੱਥੇ ਵੀ ਉਹਨਾਂ ਦਾ ਮੋਰਚਾ ਲੱਗਿਆ, ਤਾਂ ਉੱਥੇ ਜਾ ਕੇ ਇੱਕ ਵੱਖਰਾ ਅਹਿਸਾਸ ਹੁੰਦਾ ਆ ਕਿ ਆਪਣੇਪਣ ਦਾ ਅਹਿਸਾਸ ਆ। ਮੈਂ ਪਹਿਲਾਂ ਵੀ ਜਿੱਦਾਂ ਬਿਆਨ ਕੀਤਾ ਕਿ ਉਹਨੂੰ ਅਸੀਂ ਲਫ਼ਜ਼ਾਂ ਦੇ ਵਿੱਚ ਨਹੀਂ ਬਿਆਨ ਕਰ ਸਕਦੇ ਕਿ ਜਿੱਦਾਂ ਕਿਸੇ ਅਸੀਂ ਆਪਣੇ ਪਰਿਵਾਰ ਦੇ ਵਿੱਚ ਪਹੁੰਚ ਗਏ ਹਾਂ ਉੱਥੇ। ਅਤੇ ਉੱਥੇ ਖਾਸ ਚੀਜ਼ ਮੈਨੂੰ ਇਹ ਦੇਖਣ ਨੂੰ ਮਿਲੀ ਕਿ ਉਹਨਾਂ ਦੇ ਜਿਹੜੇ ਉੱਥੇ ਬੋਲਣ ਵਾਲੇ ਨੁਮਾਇੰਦੇ ਨੇ, ਉਹ ਕਹਿੰਦੇ ਕਿ ਅਸੀਂ ਹਰ ਇੱਕ ਇਨਸਾਨ ਨੂੰ ਦੋ ਮਿੰਟ ਦਾ ਸਮਾਂ ਜ਼ਰੂਰ ਦੇਵਾਂਗੇ ਬੋਲਣ ਵਾਸਤੇ, ਕਿਉਂਕਿ ਪੁਰਾਣੇ ਲੋਕਾਂ ਨੂੰ ਸੁਣ ਸੁਣ ਕੇ ਲੋਕ ਅੱਕ ਜਾਂਦੇ ਆ, ਕਿਉਂਕਿ ਨੌਜਵਾਨਾਂ ਵਿੱਚ ਕੁਛ ਇਹੋ ਜਿਹਾ ਜਨੂੰਨ ਵੀ ਹੁੰਦਾ ਆ, ਕੁਛ ਨਵੀਂ ਸੋਚ ਵੀ ਹੁੰਦੀ ਹੈ। ਉਹ ਕਹਿੰਦੇ ਕਿ ਜਿਹੜੇ ਲੋਕ ਇੱਥੇ ਪਹੁੰਚਦੇ ਆ ਸੁਣਨ ਵਾਸਤੇ, ਅਸੀਂ ਆਸ ਕਰਦੇ ਹਾਂ ਕਿ ਉਹ ਕੁਝ ਨਾ ਕੁਝ ਨਵਾਂ ਸਿੱਖ ਕੇ ਜਾਣ, ਕੁਝ ਨਾ ਕੁਝ ਉਹਨਾਂ ਨੂੰ ਨਵਾਂ ਪ੍ਰਾਪਤ ਹੋਵੇ। ਅਤੇ ਇਸ ਕਰਕੇ ਜ਼ਰੂਰ ਕਿਸਾਨ ਵੀਰਾਂ ਦੀ ਹਮਾਇਤ ਦੇ ਵਿੱਚ ਜਿੱਥੇ ਜਿੱਥੇ ਵੀ ਮੋਰਚੇ ਲੱਗਦੇ ਆ ਤੁਹਾਡੇ ਆਸੇ ਪਾਸੇ, ਜ਼ਰੂਰ ਉਹਨਾਂ ਦੀ ਹਮਾਇਤ ਵਿੱਚ ਪਹੁੰਚ ਕਰਕੇ ਉਹਨਾਂ ਦਾ ਹੌਸਲਾ ਅਫਜ਼ਾਈ ਸਾਨੂੰ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਇੱਕ ਵਰਗ ਦਾ ਮਸਲਾ ਨਹੀਂ, ਪੂਰੇ ਪੰਜਾਬ ਦਾ ਮਸਲਾ, ਹਰ ਇੱਕ ਵਰਗ ਦਾ ਮਸਲਾ। ਅਤੇ ਬਹੁਤ ਬਹੁਤ ਧੰਨਵਾਦ ਜੀ। ਮੇਰੇ ਇੱਕ ਵੀਰ ਹੋਰ ਵੀ ਜੁੜੇ ਨੇ, ਮੈਨੂੰ ਨਾਮ ਇਹਨਾਂ ਦਾ ਕਲੀਅਰ ਨਹੀਂ ਹੋ ਰਿਹਾ, ਗੁਰਤੇਜ ਵੀਰ ਸਿੰਘ ਜੀ, ਅਤੇ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ, ਜਿਹੜੇ ਦਾਸ ਦੁਆਰਾ ਜਿਹੜੀ ਕਵਿਤਾ ਮੈਂ ਪੇਸ਼ ਕੀਤੀ ਹੈ ਉਹਨੂੰ ਸੁਣਿਆ ਇਹਨਾਂ ਨੇ। ਅਤੇ ਹੋਰ ਵੀ ਮੇਰੇ ਪਿਆਰ ਕਰਨ ਵਾਲੇ ਜਿਹੜੇ ਵੀਰ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਦਾਸ ਹਰਦੀਪ ਸਿੰਘ ਦਿਗਪਾਲ, ਲੁਧਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।